Jujhar Singh ji, three Sahibzada Zorawar Singh ji, four Sahibzada Fateh Singh ji.
ਵੈ ਬੱਲੇ ਤੇਰੇ, ਨਹੀਂ ਖਾਣੇ?
ਕੀ ਹੋਇਆ? ਨਜ਼ਰ ਲੱਗ ਗਈ ਓ।
ਨਹੀਂ, ਖਾ ਲਾ ਮੇਰਾ ਪੁੱਤ, ਖਾ ਲਾ, ਖਾ ਲਾ। ਨਹੀਂ ਨਹੀਂ, ਖਾ ਲੋ, ਖਾ ਲੋ, ਖਾ ਲਓ। ਉਹ ਕੀ ਲੱਗਾ ਟੀਵੀ 'ਚ?
ਪਾਪਾ ਦਾ ਵਲੌਗ।
ਆਈ ਨਹੀਂ ਮਰੀ ਬੁੱਗੀ।
ਪਾਪਾ ਬੋਲਤਾ ਹਾਂ, ਪਾਪਾ ਪਾਪਾ ਜੇ ਸੋਚੀ ਲਕਵਾਰ ਚੁੱਪਿਆ ਚੁੱਪ ਨਾ ਹੋਵੇ, ਜਲਾਏ ਆਵੇ ਤਾਂ ਦੀ ਸਾਰੇ ਸੁੱਖ ਪਕਾਏ,
ਹਾਂਜੀ। ਹਾਂਜੀ। ਸਾਰੇ ਸ਼ੌਂਕ ਪਕਾ ਦਾਂਗੇ। ਅੱਛਾ, ਅੱਗੇ।
ਤੇਰੇ ਕੋਲ ਟੱਟਣਾ ਸਰਦਾਰੀਏ ਟਾਈਮ ਦੀ ਗੱਲ।
ਆ ਤੇ ਓਕੇ, ਬਾਏ ਬਾਏ, ਟਾਟਾ ਕਹਿ ਉਹ।
Okay, bye bye, tata.
Next vlog ਵਿੱਚ ਮਿਲਦੇ ਆ।
Next vlog ਚ ਮਿਲਦੇ ਆ।
ਆ ਕਿਹੜੀ ਗੱਡੀ ਆ ਜਸਮਨ? ਆਓ ਦੇ ਪਹਿਲਾਂ ਉਹ ਦੱਸੋ ਮੈਨੂੰ, ਉਹ ਕਿਹੜੀ ਗੱਡੀ ਆ?
ਪਾਪਾ ਦੀ।
ਹਾਂ, ਕੀ ਨਾਂ ਆ? ਲਓ ਜੀ, ਜਸਮਨ ਤੁਹਾਨੂੰ ਕਰਾਮਾਤ ਕਰਕੇ ਦਿਖਾਊਗਾ। ਅੱਜ ਦਾ ਵਲੌਗ ਜਸਮਨ ਦਾ ਅਸੀਂ ਤੁਹਾਨੂੰ ਦਿਖਾਵਾਂਗੇ। ਜਸਮਨ, ਚੱਕ ਦੇ ਫੱਟੇ ਫੇ ਓ ਜਸਮਨ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਜਸਮਨ ਤੁਹਾਨੂੰ ਆ ਜਸਮਨ ਤੁਹਾਨੂੰ ਦਿਖਾਊਗਾ ਬਬਲਸ ਕੱਢ ਕੇ। ਤੇ ਬਬਲਸ ਨੇ ਲੈ ਆਂਦੇ ਆ ਵਿਆਹ ਤੋਂ, ਤੇ ਹੁਣ ਬੱਲੇ ਬੱਲੇ ਹੋ ਰਹੀ ਪੂਰੀ। ਓਏ ਹੋ ਹੋ, ਓਏ ਹੋਏ ਹੋਏ, ਚੱਲ ਹਾਂ ਜਰਾ, ਚੱਲ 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 ਚੱਲ। ਹਾਂ ਹਾਂ ਹਾਂ, ਚਲੋ ਬਸ, ਹੁਣ ਨਹੀਂ ਖੇਡਣਾ।
ਹਾਂ। ਖੇਲਣੀ।
ਨਹੀਂ ਖੇਡਣਾ।
ਖੇਲਣੀ।
ਬਸ ਯਾਰ ਜਸਨ, ਬਸ। ਇਹ ਕੀ ਹੁੰਦਾ ਆ? ਇਹਨੂੰ ਕੀ ਕਹਿੰਦੇ ਆ? ਉਹ ਗੱਲ ਤਾਂ ਸੁਣ ਲਾ, ਕੀ ਕਹਿੰਦੇ ਆ ਇਹਨੂੰ ਜਸਮਨ? ਉਹ ਜਸਮਨ, ਕੀ ਕਹਿੰਦੇ ਇਹਨੂੰ? ਬਬਲਸ। ਕੀ?
ਬਬਲ।
ਬਬਲਸ। ਆਪ ਵੀ ਬੋਲ ਦਿਆ ਕਰ ਕੁਛ। ਉਹ ਤੇਰੀ, ਉਹ ਤੇਰੀ, ਆਖਰ ਆ ਡੋਲ ਨਾ ਦਵੀਂ ਸਾਰਾ ਕੁਛ। ਕਿਉਂ ਬੰਦਾ ਨੀ ਨਜ਼ਾਰੇ? ਕਦੇ ਕਦੇ ਜਸਮਨ ਦੇ ਵਲੌਗ ਵੀ ਪਾਉਣੇ ਚਾਹੀਦੇ ਕਹਿੰਦੇ। ਦੇਖੋ ਕਿਆ ਸੁਣ, ਉਹ ਲੈ ਡੋਲਤਾ ਸਾਰਾ। ਨਹੀਂ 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 ਡੋਲਿਆ। ਚਲੋ ਚਲੋ ਚਲੋ, ਅੱਗੇ ਹੋ ਜਾ ਨਾ, ਅੱਗੇ ਅੱਗੇ ਹੋ ਜਾ, ਅੱਗੇ ਹੋ ਜਾ ਇੱਧਰ। ਡਰਦਾ ਕੱਲ ਹੀ ਪਿਆ ਆ? ਮੈਂ ਬੋਤਲ ਫੜੀ ਆ, ਫੜ ਲਈ ਸੀ ਮੇਰੇ ਤੋਂ ਪਹਿਲਾਂ ਇਹਨੇ। ਹੁਣ ਬਹਿ ਗਿਆ, ਬਸ ਖਤਮ ਸਾਰੀ। ਚਲ ਆ, ਮੈਂ ਫੜ ਕੇ ਰੱਖਦਾ ਆ, ਤੂੰ ਇਹਦੇ ਵਿੱਚ ਡੋਲਣਾ ਹੀ ਨਹੀਂ। ਮੈਂ ਫੜਦਾ ਆ, ਪਰਾਂ ਹੋ। ਹਾਂ, ਹੁਣ ਡੋਲ। ਹਾਂ ਹਾਂ, ਤੇ ਖੜਾ ਹੋ ਕੇ ਇੱਧਰ ਆ, ਡਰਦਾ ਕੱਲ ਹੀ ਆ?
ਡੰਡਾ
ਡਰ ਡਰੀਦਾ ਹੀ ਹੁੰਦਾ ਕਹਿੰਦਾ।
ਡਰੀਦਾ ਨਹੀਂ ਹੁੰਦਾ, ਡਰੀਦਾ ਨਹੀਂ ਹੁੰਦਾ।
ਕੀ ਕਹਿੰਦਾ?
ਫੜੋ ਫੜੋ, ਹੈ ਹੈਂਡੀ ਨਾ ਫੜੋ, ਭੱਜੋ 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 ਭੱਜੋ।
ਫੜ ਲਾ
ਆਏ।
ਫੜ ਲਾ, ਡਰਦਾ ਹੈ। ਚੱਲ ਆ ਜਾ ਇੱਧਰ ਜਾਮਨ, ਉਰੇ ਆ, ਉਰੇ ਆ, ਗੱਲ ਸੁਣ, ਇੱਧਰ ਆ। ਸਾਹਿਬਜ਼ਾਦਿਆਂ ਦੇ ਪਹਿਲਾਂ ਨਾਮ ਸੁਣਾ
One Sahibzada Ajit Singh Ji, two Sahibzada Jujhar Singh Ji, three Sahibzada Zorawar Singh Ji, four Sahibzada Fateh Singh Ji.
ਪਹਿਲਾਂ, ਇੱਧਰ ਆ ਕੇ ਸੁਣਾਓ ਪਹਿਲਾਂ। Very good. ਹੁਣ ਹੁਣ ਗਾਣਾ ਸੁਣਾ ਦੇ ਫੇ, ਕਿਹੜਾ ਗਾਣਾ ਇਹ? ਜਸਮਨ, ਜਸਮਨ ਨੂੰ ਲੱਗ ਗਈ ਆ ਭੁੱਖ ਤੇ ਜਸਮਨ ਹੋ ਗਿਆ ਚੌਲਾਂ ਦੁਆਲੇ। ਚੌਲਾਂ ਦਾ ਇਹ ਬਹੁਤ ਜ਼ਿਆਦਾ ਸ਼ੌਕੀਨ ਆ, ਗਰਮ ਚੌਲ ਹੀ ਖਾਈ ਜਾਂਦੇ ਆ ਸੀ। ਜਸਮਨ ਚੱਲ ਮੈਨੂੰ ਦੇ ਦੇ ਹੁਣ ਖਾਣ ਲਈ, ਰਹਿਣ ਦੇ ਹੁਣ। ਬੱਲੇ ਤੇਰੇ, ਨਹੀਂ ਖਾਣੇ?
ਕੀ ਹੋਇਆ? ਨਜ਼ਰ ਲੱਗ ਗਈ। ਓ
ਨਹੀਂ, ਖਾ ਲਾ ਮੇਰਾ ਪੁੱਤ, ਖਾ ਲਾ, ਖਾ ਲਾ। ਨਹੀਂ ਨਹੀਂ, ਖਾ ਲੋ, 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 ਖਾ ਲਾ ਮੇਰਾ ਬੁੱਗਾ,
ਆ ਬਾਅਦ ਚ ਖਾ ਲਓ, ਉਹ ਬਾਅਦ ਚ ਇੱਥੇ ਪਾ ਲਓ। ਚੌਲ ਖਾ ਲਓ ਪਹਿਲਾਂ।
ਖਾ ਲਾ ਹੁਣ। ਮੈਂ ਤੇ ਤੈਨੂੰ ਉਦਾਂ ਹੀ ਕਿਹਾ ਰਾਜੇ, ਖਾ ਲੋ, ਖਾ ਲੋ। ਅੱਛਾ, ਨਾਲ ਨਾਲ ਉਹ ਕੀ ਕਹਿੰਦੇ ਹੁੰਦੇ ਜਿੱਦਾਂ ਨਮਕੀਨ ਵੀ ਚੱਲਣ ਦਿਆ ਆ।
ਨਮਕੀਨ
ਨਹੀਂ ਨਹੀਂ, ਨਮਕੀਨ ਉਹ ਦਿਨ ਰਾਤ ਮੇਰੇ ਨਾਲ ਪਿਆ ਪਿਆ ਕਿੰਨੀਆਂ ਖਾ ਗਿਆ ਔਰੇਂਜ, ਕਹਿੰਦਾ ਦੇਈ ਜਾ ਮੈਨੂੰ
ਨਮਕੀਨ, ਹਾਂ ਨਮਕੀਨ ਆ ਖਾਂਦਾ ਹੁੰਦਾ ਹੈ। ਆਲਾ ਵੱਡੀ ਜੀ ਪਰ ਮਿੱਠੀ ਇਹ ਨਹੀਂ ਖਾਣੀ ਇਹਨੇ।
ਹੱਡੀ। ਜਸਨ ਕੀ ਆ ਇਹ? ਇਹ ਕੀ ਆ?
ਔਰੇਂਜ। ਆ ਕੀ ਆ?
ਹੈਂ ਜਸਵਨ, ਇਹ ਕੀ ਆ?
Orange, ਨਮਕੀਨ।
ਨਮਕੀਨ।
ਆਪ ਕਾ
ਤਾਂ ਹੀ ਚੌਲ ਛੱਡਤੇ ਨੇ ਮੈਨੂੰ ਲੱਗਦਾ।
ਉਹ ਕੀ ਲੱਗਾ ਟੀਵੀ 'ਚ?
ਪਾਪਾ ਦਾ ਵਲੌਗਸ।
ਆਏ ਨਹੀਂ ਮਰੀ ਬੁੱਗੀ, ਤੈਨੂੰ ਕਿੱਦਾਂ ਪਤਾ ਆ ਪਾਪਾ ਦਾ ਵਲੌਗ ਹੈ? ਤੂੰ ਦੇਖਦਾ ਹੁੰਦਾ?
ਹਾਂ,
ਤੁਸੀਂ ਦੇਖਦੇ ਹੁੰਦੇ ਹੋ?
ਟੀਵੀ ਤੇ ਦੇਖਦੀ ਜਸਨ।
ਹਾਂ, ਦੇਖਦੀ ਜਸਮਨ, ਵੈਰੀ ਗੁੱਡ ਮੇਰਾ ਪੁੱਤ ਆ। ਤੇ ਮੈਂ ਫਿਰ ਮੇਰੀ ਰੂਹ ਹੀ ਖੁਸ਼ ਹੋ ਗਈ।
ਪਾਪਾ ਦਾ ਵਲੌਗ ਸਟੇਸ਼ਨ
ਪਾਪਾ ਦਾ ਵਲੌਗ, ਓ ਵੈਰੀ ਗੁੱਡ।
ਸਟੇਸ਼ਨ।
ਹੈਲੋ ਕਰਦੇ ਫਿਰ ਆਣ ਕੇ ਛੇਤੀ ਛੇਤੀ ਪਾਪਾ ਨੂੰ। ਅੱਜ ਫਿਰ ਰਜਾਈ 'ਚ ਬੈਠੀ ਹੈ ਦੋਨੇ ਜਾਣੇ
ਚੱਲ ਪਹਿਲਾਂ ਪਾਈ ਕਰੋ,
ਹੈ। ਆਏ ਨਹੀਂ ਬੜੀ ਬੁੱਗੀ, ਚਲ ਆ ਪਾਪਾ ਨੂੰ ਫਿਰ ਪਾਰੀ ਵੀ ਕਰੋ ਨਾ ਇਦਾਂ। ਇਹ ਆ ਲੈ ਹੈ, ਆਏ ਇੱਕ ਕਿਸੀ ਵੀ ਕਰ ਦੋ ਫਿਰ ਨਾਲ ਨਾਲ, ਤੇ ਇੱਕ ਇੱਧਰ ਵੀ ਗੱਲ ਤੇ ਵੀ ਕਰ ਦੋ, ਇੱਧਰ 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 ਇਹ ਇੱਧਰ ਹੈਡ ਤੇ ਵੀ ਕਰ ਦੋ, ਘੁੱਟ ਕੇ ਜੱਫੀ ਵੀ ਪਾ ਲਓ।
ਇੱਕ ਵਾਰੀ ਕਰੋ।
ਆਏ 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 ਆਏ।
ਪਾਪਾ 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 ਬੋਲਤਾ ਹਾਂ, ਪਾਪਾ ਪਾਪਾ।
ਤੂੰ ਪਾਪਾ ਦਾ ਬਲੌਗ ਦੇਖਦਾ ਹੁੰਦਾ? ਹਾਂਜੀ।
ਪਾਪਾ ਬੋਲਤਾ।
ਕੁੜੀ ਆ।
Coco chicken.
ਉਹ ਕੀ ਆ?
ਚਿਕਨ।
ਉਹ ਵਲੌਗ ਦੇ ਵਿੱਚ ਕੀ ਆਇਆ?
ਚਿਕਨ।
ਚਿਕਨ, ਚਿਕਨ ਨਹੀਂ,
ਹੈਨ।
ਹੈਨ। ਆ ਕੌਣ ਆ?
ਬਿਬ ਆ ਆ।
ਪਾਪਾ, ਤਾਇਆ, ਦਾ ਦਾਦਾ, ਦਾਦਾ ਕੀ ਆ?
ਦਾਦਾ।
ਹਾਂ, ਦੇਵ ਦਾਦਾ ਕੌਣ?
ਦਾਦਾ।
Very good, very good, very good.
ਓ ਫਾਇਰ।
ਆ ਕੀ ਆ ਇਹ?
ਫਾਇਰ।
ਆ ਕੌਣ ਆ? ਚਾਚਾ।
ਚਾਚਾ।
Very good.
Okay.
ਉਹ ਕੀ ਆ?
ਫਾਇਰ।
ਦੇਖੋ ਜੀ, ਹਰ ਇੱਕ ਚੀਜ਼ ਨੂੰ ਹੌਲੀ ਹੌਲੀ ਨਿਆਣਾ ਸਮਝਣ ਲੱਗ ਪੈਂਦਾ। ਬਾਕੀ ਮੈਨੂੰ ਖੁਸ਼ੀ ਤੇ ਬਾਕੀ ਵੀ ਬਹੁਤ ਹੁੰਦੀ ਜਦੋਂ ਮੇਰੇ ਵਲੌਗ ਬਾਕੀ ਲੋਕ ਚਲੋ ਦੇਖਦੇ, ਜਿਹੜੇ ਵੀਰ ਭਰਾ ਭੈਣ, ਪਰ ਇਹ ਮੇਰਾ ਮੇਰਾ ਪੁੱਤ ਮੈਨੂੰ ਕਹਿੰਦਾ ਪਾਪਾ ਦਾ ਵਲੌਗ ਆ ਇਹ, ਹੈਨਾ? ਤੇ ਫਿਰ ਮਨ ਵਿੱਚ ਖੁਸ਼ੀ ਤੇ ਹੁੰਦੀ ਆ। ਹਰ ਵੇਲੇ ਵਲੌਗ ਤੇਰਾ ਹੀ ਲਾਈ ਰੱਖਦਾ, ਪਾਪਾ ਦਾ ਵਲੌਗ ਲਾਓ, ਪਾਪਾ ਦਾ ਵਲੌਗ ਲਾਓ। ਮੈਂ ਕਿਹਾ ਚੱਲ ਵਿਊ ਤੇ ਵਧਾਉ- ਵਧਾਉਂਦਾ ਹੀ ਆ ਨਾ ਮੇਰੇ ਜਸਮਨ।
A N M N
ਤੇ ਤੇ ਇਹਦਾ ਵਲੌਗ ਹੁਣ ਆਊਗਾ ਤੇ ਤੁਸੀਂ ਇੰਜੋਏ ਕਰਨਾ ਇਹਦਾ ਵਲੌਗ, ਤੇ ਤੁਹਾਨੂੰ ਇਹਦੀਆਂ ਨਿੱਕੀਆਂ ਨਿੱਕੀਆਂ ਮਿੱਠੀਆਂ ਮਿੱਠੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਰਹਿਣ ਕਰਨਗੀਆਂ। ਤੇ ਤੁਸੀਂ ਪਹਿਲਾਂ ਵੀ ਜਸਮਨ ਦੇ ਵਲੌਗ ਨੂੰ ਬਹੁਤ ਪਿਆਰ ਦਿੱਤਾ, ਤੇ ਇਦਾਂ ਹੀ ਨਵੇਂ ਨਵੇਂ ਵਲੌਗਾਂ ਨੂੰ ਹੋਰ ਵੀ ਜਿਹੜੇ ਜਿਹੜੇ ਵੀ ਮੈਂ ਪਾਊਂ ਕਰੂੰਗਾ, ਤੁਸੀਂ ਬਸ ਇਦਾਂ ਹੀ ਪਿਆਰ ਦਿੰਦੇ ਰਹਿਣਾ ਤੇ ਸਾਥ ਬਣਾਈ ਰੱਖਣਾ। ਤੇ ਆਹ ਮੈਂ ਲਾਇਆ ਪਿਆ ਆ, ਤਾਏ ਦਾ ਵਲੌਗ ਪਾਇਆ ਅੱਜ ਹੀ, ਤੇ ਇਹਨੂੰ ਵੀ ਬਹੁਤ ਪਿਆਰ ਦੇ ਰਹੇ ਤੁਸੀਂ, ਤੇ ਧੰਨਵਾਦ ਵੀਰਾਂ ਭੈਣਾਂ ਦਾ ਯਾਰ। ਜਸਮਨ, ਇੱਧਰ ਆ, ਇੱਧਰ ਇੱਧਰ, ਕਮ here, ਇੱਧਰ ਗੱਲ ਸੁਣ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਆ ਤੇਰੀ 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 ਤੇਰੀ। ਕਿੱਥੋਂ ਆਇਆ ਤੂੰ? ਕਿੱਥੋਂ ਆਇਆ? ਕਿੱਥੋਂ ਆਇਆ?
ਡਾਂਸ ਕਰਨ ਡੈਡੀ।
ਡਾਂਸ ਕਰਨ? ਡਾਂਸ ਤਾਂ ਤੂੰ ਕੀਤਾ ਨਹੀਂ ਵਿਆਹ 'ਚ। ਅੱਜ ਜਸਮਨ ਵਿਆਹ ਦੇਖ ਕੇ ਆਇਆ। ਜਸਮਨ, ਵਿਆਹ ਤੇ ਡਾਂਸ ਤਾਂ ਕੀਤਾ ਤੂੰ ਤਾਂ ਤੂੰ ਤਾਂ ਉਹ ਤੋਂ ਡਰਦਾ ਰਹਿੰਦਾ ਆ, ਡਰਾਉਣ ਤੋਂ ਹੀ ਹੈ। ਉਹ ਤਾਂ ਕੈਮਰੇ ਵਾਲੀ ਚੀਜ਼ ਆ, ਉਹ ਤਾਂ ਮੂਵੀ ਬਣਾਉਂਦੀ ਆ। ਹੁਣ ਕੀਤੀ ਨਹੀਂ ਵੀਡੀਓ। ਮੰਮੀ ਆ ਗਏ ਦੁੱਧੂ ਲੈ ਕੇ, ਤੇ ਚਲੋ ਹੁਣ ਲੰਮੇ ਪਈਏ ਤੇ ਫਿਰ ਰਾਤ ਨੂੰ ਖੇਡਾਂਗੇ, ਨਾਲੇ ਵਲੌਗ ਬਣਾਵਾਂਗੇ, ਠੀਕ ਆ?
ਕਾਕਾ ਮੰਮੀ ਪੈ ਗਿਆ ਪਿੱਲੋ ਤੇ, ਤੁਸੀਂ ਵੀ ਪੈ ਜਾਓ।
ਚਲੋ ਜੀ, ਮੈਂ ਵੀ ਆ ਗਿਆ ਫਿਰ, ਠੀਕ ਆ? ਫਿਰ ਰਾਤ ਨੂੰ ਖੇਡਾਂਗੇ। ਲਓ ਜੀ, ਹੁਣ ਮੁੰਡਾ ਆਪਣੇ ਘੋੜ ਸਵਾਰੀ ਤੇ ਚੜ ਗਿਆ ਆ, ਤੇ ਹੁਣ ਆਪਣੇ ਦੱਸੂਗਾ ਤੁਹਾਨੂੰ ਕੀ ਕਹਿੰਦੇ ਹੁੰਦੇ ਆ ਜਾਹੋ ਜਲਾਲ। ਦੇਖੋ ਦੇਖੋ ਦੇਖੋ, ਹੁਣ ਪਤਾ ਨਹੀਂ ਕਿੱਥੋਂ ਕਿੱਥੋਂ ਕੱਟ ਵੱਜਣੇ, ਕਿਹੜੇ ਕਮਰੇ 'ਚੋਂ ਕੀ ਚੀਜ਼ ਕਿੱਧਰੋਂ ਨਿਕਲਣਾ ਆ, ਕੋਈ ਪਤਾ ਨਹੀਂ ਗੱਡੀ ਕਿੱਧਰੋਂ ਬਣਨੀ ਹੈ ਤੇ ਕਿੱਧਰੋਂ ਨਹੀਂ। ਹਾਂਜੀ ਹਾਂਜੀ, ਕੀ ਦੇਖ ਰਹੇ ਹੋ?
ਆਨਾ ਚਾਬੀ।
ਹਾਂਜੀ।
ਚਾਬੀ ਦੇਣੀ।
ਚਾ ਤੈਨੂੰ ਚੇਤਾ ਆ? ਦੇਖੋ ਦਿਮਾਗ ਇਹਦਾ। ਉਹ ਮੈਂ ਪਿਛਲੇ ਵਲੌਗ 'ਚ ਤੁਹਾਨੂੰ ਦੱਸਿਆ ਸੀਗਾ ਨਾ, ਇਹਨੇ ਚਾਬੀ ਕਿੱਥੇ ਅੜਾਈ ਆ। ਕਹਿੰਦਾ ਮੈਨੂੰ ਨਹੀਂ ਚੇਤਾ ਉਸ ਚੀਜ਼ ਦਾ, ਕਹਿੰਦਾ ਚਾਬੀ ਦਓ। ਨਹੀਂ, ਚਾਬੀ ਨਹੀਂ ਲੈਣੀ, ਨਹੀਂ ਲੈਣੀ, ਨਹੀਂ ਲੈਣੀ।
ਨਹੀਂ ਲੈਣੀ।
ਚੱਲ ਲੈ ਲਾ ਲੈ, ਮੈਂ ਤੈਨੂੰ ਦਵਾਂ ਚਾਬੀ, ਰੁਕ ਜਾ।
ਹਾਂ ਦੇ।
ਨਾ ਦੇਖਿਆ ਮਤਲਬ ਹੀ।
ਆ ਲੋ, ਪਰ ਡਗਾਉਣੀ ਨਹੀਂ ਆ, ਠੀਕ ਆ? ਸੁੱਟਣੀ ਨਹੀਂ ਹੈਗੀ। ਚੱਲ ਅੜਾ, ਕਿੱਥੇ ਅੜਾਉਣਾ? ਦੇਖਿਓ ਦਿਮਾਗ, ਦੇਖਿਓ ਹੁਣ ਤੁਸੀਂ ਇਹਦਾ ਦਿਮਾਗ ਦੇਖਿਓ।
ਜਸ ਜਸਵੰਤ।
ਦਿਮਾਗ ਕਿਉਂ ਇਹ ਆ ਲੈ, ਇਹ ਲਾ ਲਾ।
ਗੱਡੀ ਲਾ ਕੇ ਦੱਸੋ।
ਕਿਉਂ ਦ- ਦਿਮਾਗ
ਲਾਂਦੇ ਨਹੀਂ।
ਹੈ? ਬਸ ਓਕੇ, ਹੋ ਗਈ ਸਟਾਰਟ। ਚਲੋ, ਇੱਕ ਦੋ ਤਿੰਨ ਚਾਰ ਸਟਾਰਟ। ਚੱਕ ਦੋ ਫੱਟੇ। ਕਿਉਂ ਇਹ ਜਿਹੜੀ ਇਹ ਸ਼ੈ ਹੈ ਨਾ, ਨਿਆਣੇ ਸ਼ੈ ਜਿਹੜੀ, ਇਹਨਾਂ ਨੂੰ ਪਰਮਾਤਮਾ ਹੀ ਸਮਝ ਸਕਦਾ ਜਾਂ ਇਹਨਾਂ ਦੀ ਮਾਂ ਸਮਝ ਸਕਦੀ ਆ। ਕਹਿੰਦੇ ਨਾ ਗੂੰਗੇ ਦੀ ਬੋਲੀ ਤੇ ਗੂੰਗੇ ਦੀ ਰਮਜ ਗੂੰਗੇ ਦੀ ਮਾਂ ਹੀ ਜਾਣੇ, ਬਸ ਉਹ ਹਿਸਾਬ ਆ। ਸਾਨੂੰ ਨਹੀਂ ਸਮਝ ਆਉਂਦੀ ਅੱਧੀਆਂ ਗੱਲਾਂ ਦੀ ਇਹਦੀ, ਕੀ ਕਹਿੰਦਾ ਕੀ ਨਹੀਂ, ਇਹਦੀ ਮਾਂ ਹੀ ਸਮਝ ਸਕਦੀ ਆ। ਤੇ ਬਾਕੀ ਦੇਖੋ ਇਹ ਕਰਦਾ ਦੇਖੋ ਕੀ ਆ। ਜਮਨ, ਕੀ ਕਰਦਾ ਆ? ਬਸ ਥੱਕ ਗਿਆ ਹੁਣ? ਚੱਲ ਆ ਜਾਓ ਫਿਰ, ਚਲੋ ਸੋਈਏ, ਚੱਲ ਸੋਈਏ, ਚੱਲ ਸੋਈਏ। ਚੱਲ ਫਿਰ ਮੈਨੂੰ ਉਹ ਸੁਣਾ, ਮੈਨੂੰ ਪਾਠ ਸੁਣਾ ਜਪਜੀ ਸਾਹਿਬ ਦਾ, ਪਹਿਲੀ ਪੌੜੀ ਪਾਠ ਸੁਣਾਓ, ਇੱਕ ਓੰਕਾਰ ਸੁਣਾਓ।
ਏਕ ਓੰਕਾਰ ਸਤਿਨਾਮ ਕਰਤਾ।
ਇੱਧਰ ਮੂੰਹ ਕਰਕੇ। ਹਾਂ, ਇੱਕ ਦੋ ਤਿੰਨ ਚਾਰ ਸਟਾਰਟ ਕਰੋ, ਚਲੋ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਹਾਂਜੀ। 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 ਯੈਸ। ਵੈਰੀ ਗੁੱਡ। ਹਾਂਜੀ। ਹਾਂਜੀ, ਓਕੇ।
ਸੋਚਿਆ ਸੋਚਣਾ ਹੋਵੇ ਜੇ ਸੋਚੀ ਲੱਖ ਵਾਰ, ਚੁੱਪਿਆ ਚੁੱਪ ਨਾ ਹੋਵੇ ਜਲਾਏ ਆਵੇ ਤਾਰ।
ਗੁੱਡ। ਹਾਂਜੀ। ਹਾਂਜੀ। ਵੈਰੀ ਗੁੱਡ ਮੇਰਾ ਪੁੱਤ, ਅੱਗੇ।
ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੂਰੀਆ ਪਾਰ।
ਹਾਂਜੀ। ਹਾਂਜੀ।
ਸਹਿ ਸਿਆਲਾ ਕਖ ਹੋਏ
ਵਾਹ ਜੀ ਵਾਹ।
ਤਾਂ ਇੱਕ ਨਾ ਚੱਲੇ ਨਾਲ।
ਵੈਰੀ ਗੁੱਡ ਮੇਰਾ ਪੁੱਤ, ਅੱਗੇ।
ਤਿਸ ਚਾਰਾ ਹੋਏ ਤਕੂਵੇ ਟੁੱਟੇ ਪਾਲ।
ਹਾਂਜੀ। ਵੈਰੀ ਗੁੱਡ, ਅੱਗੇ।
ਹੁਕਮ ਜਾਈ ਚੱਲਣਾ ਨਾ ਕਿ ਲਿਖਿਆ ਨਾਲ।
ਵੈਰੀ ਗੁੱਡ. Very good, clapping. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅੱਗੇ ਉਹ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਦੇਗ ਤੇਗ ਵਾਲਾ ਵੀ ਸੁਣਾ ਦਿਓ ਫਿਰ। ਦੇਗ ਤੇਗ।
ਦੇਗ ਦੇਗ ਫਤਿਹ ਪੰਥ ਕੀ ਜੀਤ, ਰਾਜ ਦੇਗਾ ਖਾਲਸਾ ਅਕੇ ਦੇ ਨਾ ਕੋਈ।
ਜੀਤ।
ਚਲੋ ਬਾਏ।
ਕੋਏ। ਚਲੋ ਬਾਏ।
ਕਿਉਂ? ਇਹ ਤੁਸੀਂ ਵਲੌਗ ਨੂੰ ਇੰਜੋਏ ਕਰਿਓ, ਇਹਦੀਆਂ ਗੱਲਾਂ ਬਾਤਾਂ ਤੇ ਜਿਹੜਾ ਇਹਨੇ ਪਹਿਲੀ ਪੌੜੀ ਦਾ ਪਾਠ ਸੁਣਾਇਆ ਆ, ਤੇ ਬੜਾ ਵਧੀਆ ਲੱਗਣਾ ਤੁਹਾਨੂੰ।
ਪਾਪਾ ਚਾਬੀ ਸਾਈਕਲ ਚਲਾਇਆ।
ਹਾਂਜੀ,
ਪਾਪਾ ਸਾਈਕਲ ਚਾਬੀ ਤੇ ਚਲਾਇਆ।
ਹਾਂ, ਸਾਈਕਲ ਚਾਬੀ ਤੇ ਚਲਾਉਣਾ ਮੈਨੂੰ ਪਤਾ ਹੈ ਹੀ ਚਾਬੀ ਤੇ ਪੁੱਤ, ਜਿਹੜੇ ਹਿਸਾਬ ਨਾਲ ਤੂੰ ਇਹ।
ਪਾਪਾ, ਪਾਪਾ ਮੈਨੂੰ ਦੇ ਦੇ।
ਹਾਂਜੀ, ਲੌਕ ਖਰਾਬ ਹੋ ਗਿਆ ਸੀ ਨਾ ਇਹਦਾ। ਹਾਂਜੀ,
ਪਾਪਾ ਮੈਨੂੰ ਦੇ ਦੋ।
ਕੀ ਦੇ ਦੋ?
ਦੇ ਦੋ ਚਾਬੀ।
ਕੀ ਚਾਬੀ? ਮੈਂ ਨਹੀਂ ਦੇਣੀ, ਮੇਰੀ ਚਾਬੀ ਦੇ ਦੋ, ਦੇ ਦੋ, ਦੇ ਦੋ, ਮੈਨੂੰ ਨਹੀਂ ਪਤਾ, ਦੇ ਦੋ ਚਾਬੀ, ਦੇ ਦੋ।
ਨਹੀਂ।
ਕਿਹੜਾ Song ਆ? ਗੁਰਨਾਮ ਭੁੱਲਰ ਦਾ ਸੁਣਾਊਗਾ, ਤੇਰੇ ਗੁੱਟ ਨੂੰ ਕੜਾ ਸਰਦਾਰਨੀਏ। ਚਲੋ ਜੀ, ਹੁਣ ਇਹ ਗਾਣਾ ਵੀ ਸੁਣਾ ਕੇ ਤੁਹਾਨੂੰ ਦੱਸੂਗਾ। ਜਸਮਨ, ਇੱਧਰ ਕਰੋ, ਲੁੱਕ ਐਟ ਮੀ, ਸੁਣਾਓ ਜ਼ੋਰ ਦੀ।
ਗਲੀਆਂ ਦੇ ਦੂਜੇ ਹਾਸੇ ਪਲ ਪਟਾਕੇ ਨੀ, ਯਾਰ ਕਿਤਨੇ ਦੇ ਵਧੀਆ ਨੇ ਨਾਲ ਕਾਕੇ ਨੀ।
ਹਾਂ, ਆਪ ਤਾਂ ਬੰਦ ਕਰ ਲੈਂਦੇ ਮੈਨੂੰ ਲਟਰਨ ਪੜ ਇਹ। ਹਾਂ, ਹੁਣ ਸੁਣਾਓ, ਦੁਬਾਰਾ ਗਾਣਾ ਸੁਣਾਓ, ਚਲੋ
ਗਲੀਆਂ ਨੇ ਰਜਨੀ,
ਜ਼ੋਰ ਦੀ। ਗਲੀਆਂ ਦੇ ਵਿੱਚ ਹਮਰ ਸ਼ੂਕ ਦੀ।
ਗਲੀਆਂ ਚ ਦੇ ਤੇਰੇ ਅੱਛੇ ਪਲ ਪਟਾਕੇ ਨੀ, ਕੋਸਰਾ ਦੇ ਕੀਤੀ ਵਾਲੇ ਦੇ ਵਾਲਾ ਦੇ ਕਾਕੇ ਨੀ, ਨਾ ਕਾਕੇ ਨੀ, ਇਹਦਾ ਦੇ ਕਾਕੇ ਨੀ, ਦਾਦੇ ਆਰੇ ਕੇ ਅੱਧ ਕਾੜਾ ਦੇ ਦੇ ਸੋਇਆ ਜੜੇ ਰਾਤ ਦੀ ਸਾਰੇ ਸੁੱਖ ਮਕਾਏ,
ਹਾਂ ਹਾਂ ਹਾਂ, ਸਾਰੇ ਸ਼ੌਂਕ ਪਕਾ ਦਾਂਗੇ। ਅੱਛਾ, ਅੱਗੇ।
ਤੇਰੇ ਕੋਟ ਨਾ ਸਰਦਾਰੀਏ ਟਾਈਮ ਦੀ ਚੱਲ ਚੱਲ ਪਾਲਾਂਗੇ, ਗੋਡਤ ਨਾ ਸਰਦਾਰੀਏ ਟਾਈਮ ਦੀ ਚੱਲ ਚੱਲ ਪਾਲਾਂਗੇ।
ਆ ਓ ਵੈਰੀ ਗੁੱਡ, ਵੈਰੀ ਗੁੱਡ। ਲਓ ਜੀ, ਗੁਰਨਾਮ ਭੁੱਲਰ ਦਾ Song ਨੇ ਸੁਣਾਤਾ, ਬੜੀ ਮੁਸ਼ੱਕਤਾਂ ਨਾਲ ਸੁਣਾਇਆ। ਵਿਚਲੀਆਂ ਲਾਈਨਾਂ ਦਾ ਤਾਂ ਨਹੀਂ ਪਤਾ ਲੱਗਾ, ਪਰ ਐਂਡਲੀ ਲਾਈਨ ਤੁਹਾਨੂੰ ਜ਼ਰੂਰ ਸਮਝ ਆਏਗੀ।
ਹਾਂਜੀ।
ਤੇ ਇਹ ਗੁਰਨਾਮ ਭੁੱਲਰ ਭਾ ਨੂੰ ਵੀ ਦੇਖੋ ਡੈਡੀਕੇਟ ਹੈ Song ਮੁੰਡੇ ਨੇ ਪੂਰਾ। ਇਹ ਸ਼ੁਰੂ ਤੋਂ ਜਦੋਂ ਦਾ ਛੋਟਾ ਹੁੰਦਾ ਬਿਲਕੁਲ, ਹੁਣ ਤੇ ਚਾਰ ਸਵਾ ਚਾਰ ਸਾਲ ਦਾ ਹੋ ਗਿਆ, ਜਦੋਂ ਬਿਲਕੁਲ ਛੋਟਾ ਸੀ ਉਦੋਂ ਵੀ ਇਹ ਗਾਣਾ ਗਾਉਂਦਾ ਹੁੰਦਾ ਸੀ, ਹਨਾ ਜਸਮਨ? ਕਹੇ ਹਾਂਜੀ।
ਹਾਂਜੀ।
ਹਾਂਜੀ ਪਾਪਾ, ਮੈਂ ਸੁਣਾਉਣਾ ਹੁੰਨਾ ਸੀ।
ਹਾਂਜੀ ਪਾਪਾ ਸੁਣਾਉਂਦੀ।
ਹਾਂ, ਕਹਿ ਤੁਸੀਂ ਮੇਰਾ ਵਲੌਗ
ਕਿਆ ਤੁਸੀਂ ਮੇਰਾ ਵਲੌਗ ਇੰਜੋਏ ਕਰਿਓ, ਨਾਲੇ ਮੇਰੇ ਪਾਪਾ ਦਾ channel
ਇੰਜੋਏ ਕਰਿਓ, ਨਾਲੇ ਮੇਰੇ ਪਾਪਾ ਦਾ ਚੈਨਲ canal ਨਹੀਂ, channel subscribe
channel subscribe bye ਸਬਸਕ੍ਰਾਈਬ ਕਰਿਓ, like and share
subscribe ਕਰਿਓ, like and share ਕਰਿਓ, ਕਰਨਾ ਨਾ ਭੁੱਲਿਓ।
ਕਰਿਓ ਨਾ ਭੁੱਲਿਓ। ਬਾਏ।
ਹਾਂ, ਕਹਿ ਸਮਝ ਲੱਗ ਗਈ ਨਾ ਚੰਗੀ ਤਰ੍ਹਾਂ?
ਸਮਝ ਆ ਗਿਆ ਇਹ ਚੀਜ਼ਾਂ ਕਿ ਸਮਝ ਆਵਾ।
ਕਿ ਸਮਝਾਵਾਂ? ਹਾਂ, ਕਹਿ ਇੰਨੀ ਕੁ ਗੱਲ ਚੇਤੇ ਰੱਖਿਓ,
ਅਜੇ ਤੇ ਚਾਹਤੇ ਹੈ ਕਿ
ਫਿਰ ਮੈਂ ਨਵੀਆਂ ਨਵੀਆਂ
ਇਸੇ ਨਮਿਆ ਨਮਿਆ ਗੱਲਾਂ ਛੋੜ ਕੇ
ਗੱਲਾਂ ਸੁਣ ਕੇ ਤੇ ਤੁਹਾਨੂੰ ਸੁਣਾਉਣ ਆਉਂਗਾ ਤੇ ਆਉਂਗਾ।
ਤੈਨੂੰ ਸੁਣਾਉਂਗਾ।
ਤੇ ਓਕੇ, ਬਾਏ ਬਾਏ, ਟਾਟਾ। ਕਹਿ ਉਹ Next vlog ਵਿੱਚ ਮਿਲਦੇ ਆਂ।
Okay, bye bye, tata. Next vlog ਵੇਲਿਆ।
ਹਾਂ, ਬਾਏ ਕਹ, love you audience.
Bye, love you audience.
Very good, thank you ਕਹਦਾ ਕਿ thank you.
Thank you.
ਆ watch my vlog.
Watch my vlog.
Every vlog my watch.
Every vlog I watch.
ਹਾਂ, ਕਹਿ okay audience bye.
ਕਾ ਕਾ okay bye.
Audience bye. ਮੈਨੂੰ ਗੱਡੀ ਚਲਾ ਲੈਣ ਦਿਓ, ਮੈਨੂੰ ਗੱਡੀ ਚਲਾ ਲੈਣ ਦਿਓ।
ਮੈਨੂੰ ਗੱਡੀ ਚਲਾਉਣ ਦੋ।
ਓਕੇ ਜੀ, ਬਾਏ ਕਰ ਦਿਓ।
ਬਾਏ।
ਬਾਏ। ਲਓ ਜੀ, ਮੁੰਡੇ ਦਾ ਵਲੌਗ ਤੁਸੀਂ ਇੰਜੋਏ ਕਰੋ ਤੇ ਤੁਹਾਨੂੰ ਬੜੀ ਸ਼ਿੱਦਤ ਨਾਲ ਉਹਨੇ ਕਿਹਾ ਕਿ ਮੇਰੇ ਪਾਪਾ ਦਾ ਚੈਨਲ ਸਬਸਕ੍ਰਾਈਬ ਕਰਿਓ, ਤੇ ਤੁਸੀਂ ਕਰਿਓ। ਐਦਾਂ ਹੀ ਵਲੌਗ ਨਵੇਂ ਨਵੇਂ ਤੁਹਾਨੂੰ ਦੇਖਣ ਨੂੰ ਮਿਲਦੇ ਰਹਿਣਗੇ। ਤੇ ਹੁਣ ਆ ਗਿਆ ਬਾਹਰ ਤੇ ਹੁਣ ਗੇੜੀਆਂ ਲਾਉਣ ਦਿਆ ਆ। ਕਹਿੰਦਾ ਕਿ ਮੈਂ ਪਕੌੜੇ ਲੈਣ ਜਾਣਾ ਆ ਬਾਜ਼ਾਰ ਦੇ ਵਿੱਚ, ਤੇ ਮੈਂ ਕਿਹਾ ਨਹੀਂ, ਅੱਜ ਰਹਿਣ ਦੇ, ਟ੍ਰੈਫਿਕ ਬੜੀ ਆ। ਕਹਿੰਦਾ ਮੈਂ ਇਹੀ ਗੱਡੀ ਤੇ ਜਾਣਾ ਆ, ਆਪਣੀ ਥ੍ਰੀ ਟਾਇਰ ਵਾਲੀ ਗੱਡੀ ਤੇ। ਜਸਮਨ, ਉਹ ਕਿਹਦੀ ਗੱਡੀ ਆ ਉਹ ਜਿਹੜੀ ਆ? ਕਿਹੜੀ ਗੱਡੀ ਆ ਜਸਮਨ? ਆਓ ਦੇ ਪਹਿਲਾਂ ਉਹ ਦੱਸੋ ਮੈਨੂੰ, ਉਹ ਕਿਹੜੀ ਗੱਡੀ ਆ?
ਪਾਪਾ ਦੀ।
ਹਾਂ, ਕੀ ਨਾਂ ਆ? ਸਵਿਫਟ।
ਸਵਿਫਟ।
ਹਾਂ, ਤੇ ਮਾਮੂ ਦੀ ਗੱਡੀ ਕਿੱਥੇ ਆ ਬਲੈਕ?
ਉਹ ਚਾਰ ਲੈ ਲਾਂਗੇ।
ਟ੍ਰੇਨ ਟ੍ਰੇਨ ਲੈਣਗੇ। ਤੇ ਮੈਨੂੰ ਇਹ ਦੱਸੋ, ਇਹ ਵਾਈਟ ਸੋਹਣੀ ਕਿ ਬਲੈਕ ਸੋਹਣੀ?
ਬਲੈਕ ਗੰਦੀ ਹੈ, ਵਾਈਟ ਸੋਹਣੀ।
ਦੇਖਿਆ, ਇੰਨਾ ਮਤਲਬ ਹੀ ਬੰਦਾ ਨਾ ਇਹ। ਹੁਣ ਮਾਮੇ ਦੀ ਗੱਡੀ ਇੱਥੇ ਹੈ ਨਹੀਂ ਬਲੈਕ, ਤੇ ਕਹਿੰਦਾ ਉਹ ਗੰਦੀ ਆ, ਇਹ ਸੋਹਣੀ। ਜੇ ਉਹ ਇੱਥੇ ਹੁੰਦੀ ਨਾ ਤੇ ਇਹ ਨਾ ਹੁੰਦੀ, ਤੇ ਇਹਨੇ ਕਹਿਣਾ ਸੀ ਇਹ ਗੰਦੀ ਆ ਤੇ ਬਲੈਕ ਸੋਹਣੀ ਆ। ਇੰਨਾ ਦਿਮਾਗੀ ਆ ਇਹ ਬੰਦਾ।
ਮਮਾ, ਚਾਬੀ ਨਾ ਚਲਾਣੀ।
ਅੱਛਾ, ਤੁਹਾਨੂੰ ਮੈਂ ਇਹਦੀ ਇੱਕ ਹੋਰ ਗੱਲ ਦੱਸਦਾ।
ਚਾਬੀ ਨਾ ਚਲਾਓ।
ਜਦੋਂ ਇਹ ਇੱਥੇ ਮਾਮਿਆਂ ਦੇ ਹੁੰਦਾ ਨਾ, ਤੇ ਇਹਨੂੰ ਮੈਂ ਕਹਾਂ ਨਾ ਕਿ ਡੈਡੀ ਸੋਹਣੇ ਆ, ਦਾਦੇ ਵੱਲੋਂ ਕਿ ਥੋ- ਸੋਹਣੇ ਆ ਜਾਂ ਗੰਦੇ ਆ, ਇੱਥੇ ਆ ਕੇ ਕਹੂਗਾ ਗੰਦੇ ਆ। ਤੇ ਉੱਥੇ ਖਹਿੜਾ ਨਹੀਂ ਛੱਡਦਾ ਡੈਡੀ ਦਾ ਇੱਕ ਮਿੰਟ ਵੀ, ਤੇ ਸਾਰਿਆਂ ਨੂੰ ਉੱਥੇ ਕਹਿੰਦਾ ਨਾਨੀ ਵੀ ਗੰਦੀ, ਮਾਮੂ ਵੀ ਗੰਦਾ, ਮੰਮੀ ਵੀ ਗੰਦੇ, ਤੇ ਇੱਥੇ ਆ ਕੇ ਉਹਨਾਂ ਨੂੰ ਕਹਿਣ ਲੱਗ ਪੈਂਦਾ ਵੀ ਉਹ ਗੰਦੇ। ਇੰਨਾ ਮਤਲਬ ਨਿਆਣੇ ਦਾ ਇੰਨਾ ਸ਼ਾਰਪ ਦਿਮਾਗ ਆ, ਠੀਕ ਆ।
ਕਾਕੂ, ਨਾਈਟ ਹੋ ਗਈ ਨਾਈਟ।
ਨਾਈਟ ਹੋ ਗਈ ਆ, ਤੇ ਤੁਸੀਂ ਪੁੱਤ ਸੌਂ ਜਾਓ ਫਿਰ ਨਾਈਟ 'ਚ। ਤੇ ਤੁਸੀਂ ਹੁਣ ਕੀ ਕਿੱਕਲੀ ਪਾਉਣੀ ਆ? ਹੈਂ, ਚਲੋ ਹੁਣ ਚ- ਚ- ਚਲੋ ਬਾਏ ਬਾਏ ਕਰ ਦੋ। ਜਿੱਦਾਂ ਜਿੱਦਾਂ ਨਾਈਟ ਵਧਣੀ ਆ, ਉਦਾਂ ਉਦਾਂ ਹੀ ਜਨਾਬ ਦੇ ਕਰਤੱਵ ਵਧਣੇ ਆ। ਇਹਨੇ ਸੌਣਾ ਥੋੜੀ ਅਜੇ ਤੱਕ। ਦ- ਦੰਦ ਕਿੱਥੇ ਗਏ ਤੇਰੇ?
ਦੰਦ ਟੁੱਟ ਗਈ।
ਹਾਂ।
ਹੈਮਰ ਕਰਤੀ।
ਹੈ?
ਹੈਮਰ।
ਹੇਮਰ ਹੈਮਰ ਨਾ ਟੁੱਟ ਗਏ ਉਹ ਮੇਰੇ ਪੁੱਤ। ਹਥੌੜੀ ਕਿਹੜੇ ਸਾਲੇ ਨੇ ਮਾਰੀ ਹੈ? ਇਹ ਤੇ ਪੁੱਤ ਚੂਹੇ ਨੇ ਤੋੜਤੇ। ਕਿੰਨੇ ਤੋੜੇ? ਚੂਹੇ ਨੇ। ਹਾਂ, ਚਲੋ ਅੰਦਰ ਹੁਣ, ਚਲੋ ਚਲੋ ਹੁਣ। ਆ ਬਾਹਰ ਠੰਡ ਆ। ਬਾਏ ਬਾਏ ਕਰ ਦੋ ਆਡੀਅੰਸ ਨੂੰ।
Bye bye.
ਇੱਧਰ ਨੂੰ ਮੂੰਹ ਕਰਕੇ ਕਰੋ, ਇੱਧਰ ਨੂੰ ਕਹਿ bye bye audience.
Bye bye audience.
ਮਿਲਦੇ ਆ।
ਮਿਲਦੇ ਆ।
ਓਕੇ ਜੀ।